ਬੇਸ਼ੱਕ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਿਆਸ ਦਰਿਆ ਦੇ ਪਾਣੀ ਨੇ ਰਿਹਾਇਸ਼ੀ ਇਲਾਕਿਆਂ ਵਿੱਚ ਇਸ ਵਾਰ ਤਬਾਹੀ ਨਹੀਂ ਮਚਾਈ, ਪਰ ਬਿਆਸ ਦਰਿਆ ਨੇ ਹਜ਼ਾਰਾਂ ਏਕੜ ਕਿਨਾਰੇ ਤੇ ਸਥਿਤ ਖੇਤਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈ ਅਤੇ ਇਹ ਖੇਤ ਪੂਰੇ ਦੇ ਪੂਰੇ ਦਰਿਆ ਵਿੱਚ ਸਮਾ ਗਏ ਹਨ। ਕਰੋੜਾਂ ਦਾ ਝੋਨਾ ਅਤੇ ਗੰਨਾ ਵੀ ਦਰਿਆ ਵਿੱਚ ਪੂਰੇ ਦਾ ਪੂਰਾ ਸਮਾ ਚੁੱਕਿਆ ਹੈ। ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਹੁਣ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਜ਼ਮੀਨ ਦਰਿਆ ਤੋਂ ਬਾਹਰ ਆ ਸਕਦੀ ਹੈ। ਜੇਕਰ ਦਰਿਆ ਆਪਣਾ ਰੁਖ ਬਦਲਦਾ ਵੀ ਹੈ ਤਾਂ ਉਸ ਨੂੰ 10 ਸਾਲ ਵੀ ਲੱਗ ਸਕਦੇ ਹਨ। ਇਸ ਤਰ੍ਹਾਂ ਬਿਆਸ ਦਰਿਆ ਦੇ ਕਿਨਾਰੇ ਤੇ ਬਹੁਤ ਸਾਰੇ ਕਿਸਾਨ ਬਿਲਕੁਲ ਬੇਜ਼ਮੀਨੇ ਵੀ ਹੋ ਗਏ ਹਨ। ਇਹਨਾਂ ਵਿੱਚ ਇੱਕ ਫੌਜੀ ਵੀ ਹੈ, ਜਿਸ ਨੇ ਰਿਟਾਇਰਮੈਂਟ ਤੋਂ ਬਾਅਦ ਮਿਲੇ ਪੈਸੇ ਨਾਲ ਇੱਥੇ ਜ਼ਮੀਨ ਖਰੀਦੀ ਸੀ, ਪਰ ਸਾਰੀ ਦੀ ਸਾਰੀ ਜ਼ਮੀਨ ਫਸਲ ਸਮੇਤ ਦਰਿਆ ਵਿੱਚ ਸਮਾ ਗਈ। ਜਾਣਕਾਰੀ ਅਨੁਸਾਰ ਬਿਆਸ ਦਰਿਆ ਦੇ ਕਿਨਾਰੇ 19 ਪਿੰਡ ਪ੍ਰਭਾਵਿਤ ਹੋਏ ਹਨ ਅਤੇ ਸੈਂਕੜਿਆਂ ਕਿਸਾਨਾਂ ਦੀ ਜ਼ਮੀਨ ਬਿਆਸ ਦੀ ਚਪੇਟ ਵਿੱਚ ਆ ਗਈ ਹੈ। ਰਾਵੀ ਦਰਿਆ ਦੇ ਹੜ੍ਹ ਪੀੜਤ ਇਲਾਕਿਆਂ ਵਿੱਚ ਹੋਏ ਨੁਕਸਾਨ ਦੇ ਜਾਇਜ਼ੇ ਲਏ ਜਾ ਰਹੇ ਹਨ ਅਤੇ ਉੱਥੇ ਦੇ ਲੋਕਾਂ ਨੂੰ ਮਦਦ ਵੀ ਪਹੁੰਚਾਈ ਜਾ ਰਹੀ ਹੈ, ਪਰ ਬਿਆਸ ਦੇ ਦਰਿਆ ਕਿਨਾਰੇ ਹੋਏ ਉਜਾੜੇ ਵੱਲ ਹਜੇ ਕਿਸੇ ਦਾ ਵੀ ਧਿਆਨ ਨਹੀਂ ਗਿਆ।
ਗੁਰਜੋਤ ਸਿੰਘ ਹੈ ਜੀ। ਮੈਂ ਆਰਮੀ ਤੋਂ ਰਿਟਾਇਰਡ ਆਇਆ ਜੀ। 2020 ਦੇ ਵਿੱਚ ਮੈਂ ਰਿਟਾਇਰਡ ਆਇਆ ਸੀ ਤੇ ਰਿਟਾਇਰਡ ਆਉਣ ਤੋਂ ਬਾਅਦ ਮੈਂ ਇੱਥੇ ਆਣ ਕੇ 3 ਕਿੱਲੇ ਜ਼ਮੀਨ ਖਰੀਦੀ ਸੀ ਤੇ 3 ਕਿੱਲੇ ਜ਼ਮੀਨ ਜਿਹੜੀ ਐਰਕਾਂ 2025 ਦੇ ਵਿੱਚ ਆ 15-20 ਦਿਨਾਂ ਦੇ ਵਿੱਚ ਜਿਹੜੀ ਉਹ ਦਰਿਆ ਦੇ ਵਿੱਚ ਚਲੀ ਗਈ। ਹੁਣ ਮਨ ਬਹੁਤ ਜ਼ਿਆਦਾ ਖੱਟਾ ਹੋ ਗਿਆ ਹੈ। ਜੋ ਸੋਚਿਆ ਸੀ ਉਹ ਹੋਇਆ ਨਹੀਂ। ਬੜਾ ਹਾਲਾਤ ਖਰਾਬ ਹੋ ਗਏ ਨੇ। ਹੁਣ ਜਿਹੜਾ ਸੁਪਨਾ ਸੀ ਖੇਤੀਬਾੜੀ ਤੋਂ ਪੂਰੇ ਕਰਨ ਦਾ, ਉਹ ਸੁਪਨੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਰਬਾਦ ਹੁੰਦੇ ਦਿਖਦੇ ਪਏ ਨੇ। ਜਿਹੜੀ ਉਹ ਇਨਵੈਸਟ ਜਿਹੜਾ ਸੀ, ਜੋ ਆਪਣਾ 20 ਸਾਲ ਦਾ ਇਨਵੈਸਟਮੈਂਟ ਸੀ, ਉਹ ਸਾਰੀ ਅਸੀਂ ਆਪਣੀ ਲਾ ਬੈਠੇ ਆ ਤੇ ਹੁਣ ਖਾਲੀ ਹੱਥ ਖਾਲੀ ਹੋ ਗਏ ਨੇ। ਹੁਣ ਤੇ ਬਿਲਕੁਲ ਨਿਲ ਹੈ ਜੀ। ਕਿਸਾਨ ਡੁੱਬ ਗਏ, ਕਿਸਾਨ ਤੇ ਬਰਬਾਦ ਹੋ ਗਿਆ ਜੀ। ਹਰ ਪਾਸਿਓਂ ਬਰਬਾਦੀ ਬਰਬਾਦ ਕਰ ਦਿੱਤਾ। ਬੜਾ ਕੁਛ ਜੀ, ਬੜਾ ਸ਼ੌਂਕ ਸੀ ਖੇਤੀਬਾੜੀ ਕਰਨ ਦਾ ਸ਼ੌਂਕ। ਇਹ ਨਹੀਂ ਪਤਾ ਕਿ ਗਲੇ ਦੀ ਹੱਡੀ ਬਣ ਜਾਣਾ ਸ਼ੌਂਕ। ਆਉਣ ਵਾਲੇ ਸਮੇਂ ਦੇ ਹਰ ਸੁਪਨੇ, ਬੱਚਿਆਂ ਦੇ ਸੁਪਨੇ, ਆਪਣੇ ਸੁਪਨੇ ਸਾਰਿਆਂ ਦੇ ਨਾਲ ਜੁੜੇ ਹੁੰਦੇ ਨੇ, ਪਰ ਜਿਹੜੇ ਨੇ ਇਹ ਨਹੀਂ ਪਤਾ ਕਿ ਇਹ ਕੰਮ ਇੱਦਾਂ ਸਾਡੇ ਨਾਲ ਹੋ ਜਾਏਗਾ।
ਸਰ, ਜਿਹੜੀ ਰਾਵੀ ਨੇ ਮਾਰ ਮਾਰੀ, ਉਹ ਤੇ ਚਲੋ ਜ਼ਮੀਨਾਂ ਵਾਪਸ ਆ ਗਈਆਂ, ਜ਼ਮੀਨਾਂ ਸਾਲ ਬਾਅਦ ਸਹੀ ਵੀ ਹੋ ਜਾਣਗੀਆਂ, ਪਰ ਇਹ ਤੇ ਰਹੀ।
ਜਿਹੜੀ ਦਰਿਆ 'ਚ ਚਲੀ ਗਈ, ਪਾਣੀ ਦੇ ਮਾਰ ਹੇਠ ਆ ਗਈ, ਇਹ ਕਿੱਥੋਂ ਬਣਨੀ ਹੈ, ਕਿੱਥੋਂ ਨਿਕਲਣੀ ਹੈ? ਇਹ ਨਹੀਂ ਜੀ, ਫਸਲ ਖਰਾਬ ਹੋ ਜਾਏਗੀ, ਕੋਈ ਗੱਲ ਨਹੀਂ, ਜੱਟ ਜ਼ਿਮੀਂਦਾਰ ਤਗੜਾ ਹੈ, ਅਗਲੀ ਵਾਰੀ ਉਹਨੂੰ ਜ਼ਮੀਨ ਨੂੰ ਆਬਾਦ ਕਰ ਦੇਗਾ। ਪਰ ਜੋ ਜ਼ਮੀਨ ਹੀ ਨਹੀਂ ਰਹਿਣੀ, ਫਸਲ ਗਈ, ਜ਼ਮੀਨ ਵੀ ਗਈ, ਕਿੱਥੋਂ ਆਬਾਦ ਕਰ ਲਏਗਾ? ਪਾਣੀ ਦੇ ਉੱਤੇ ਤੇ ਹੁਣ ਕਮਲ ਦੇ ਫੁੱਲ ਹੀ ਨੇ ਜਿਹੜੇ ਖਿੜ ਸਕਦੇ ਨੇ, ਹੋਰ ਤੇ ਮੈਨੂੰ ਕੁਛ ਨਹੀਂ ਲੱਗਦਾ। ਜਿਹਦੀ ਮਾਰ ਹੇਠ ਆ ਗਿਆ, ਕਿੱਥੋਂ ਕਰਜ਼ਾ ਲਾਹਵਾਂਗੇ?
ਜਿਹੜੀ ਫੌਜ ਦੀ ਨੌਕਰੀ 'ਚ ਪੈਸਾ ਕਮਾਇਆ ਸੀ ਉਹ ਵੀ ਲੱਗ ਗਿਆ।
ਉਹ ਜ਼ਮੀਨ ਲੈ ਲਈ, ਹੁਣ ਨਿਆਣਿਆਂ ਦੀਆਂ ਫੀਸਾਂ, ਪੜ੍ਹਾਈਆਂ ਏਡੀਆਂ ਮਹਿੰਗੀਆਂ ਨੇ।
ਇੱਥੇ 6 ਕਿੱਲੇ ਤੇ ਸਾਡੇ ਘਰ ਦੀ ਇਕੱਲਿਆਂ ਦੀ ਹੈ। ਬਾਕੀ ਆਂਢ ਗੁਆਂਢ ਟੋਟਲ ਮਿਲਾ ਕੇ ਸਾਡਾ ਜਿਹੜਾ ਇਹ ਐਸ ਸੀਜ਼ਨ ਦੇ ਵਿੱਚ 60-70 ਏਕੜ ਤੇ ਟੋਟਲ ਸਾਡੇ ਪਿੰਡ ਦਾ 200 ਤੋਂ ਪਲੱਸ ਕਿੱਲਾ ਜਿਹੜਾ ਹੈ ਉਹ ਰੁੜ ਚੁੱਕਿਆ। ਨੁਕਸਾਨ ਸਾਡਾ ਜਿਹੜਾ ਇਹ ਹੁਣ 6 ਏਕੜ ਤੇ ਸਾਡੀ ਮਾਲਕੀ ਖੁਦ ਦੀ ਹੈ ਤੇ ਉਹ ਰੇਟ ਦੇ ਹਿਸਾਬ ਨਾਲ ਤੇ ਕਰੋੜਾਂ ਦੇ ਲਾਗੇ ਜਾਂਦਾ ਜੀ।
ਦਰਿਆ ਦਰਿਆ 'ਚ ਬਹਿ ਗਈ।
ਦਰਿਆ ਦੇ ਵਿੱਚ ਵਗ ਗਈ, ਸਾਰਾ ਦਰਿਆ ਇੱਧਰ ਵਹਾਅ ਹੀ ਬਦਲਤਾ ਦਰਿਆ ਨੇ, ਹੜ੍ਹ ਤੋਂ ਬਾਅਦ 'ਚ ਇੱਧਰ ਨੂੰ ਹੋ ਗਿਆ ਬਿਲਕੁਲ ਹੀ।
ਕੀ ਲਾਇਆ ਦਾ ਸੀ?
ਅੱਜ ਸਾਡਾ ਇੱਥੇ ਗੰਨੇ ਦੀ ਫਸਲ ਸੀਗੀ, ਗੰਨੇ ਦੀ ਫਸਲ ਸੀਗੀ ਇੱਥੇ, ਜਿਹਦਾ ਸਾਨੂੰ ਲੱਖ ਸਵਾ ਲੱਖ ਬਚਤ ਹੋਣੀ ਜਿਹਦੇ ਵਿੱਚੋਂ 2 ਲੱਖ ਦੀ ਟੋਟਲ।
ਉਮੀਦਾਂ ਤਾਂ ਬੜੀਆਂ ਲਾਈਆਂ ਹੋਣੀਆਂ।
ਬਹੁਤ ਜ਼ਿਆਦਾ ਜੀ। ਹੁਣ ਕਿਸਾਨ ਦਾ ਹੈ ਹੀ ਫਸਲ ਦੇ ਉੱਤੇ ਆ, ਫਸਲ ਦੇ ਉੱਤੇ ਹੁੰਦਾ ਵਾ, ਕਿਸੇ ਨੇ ਕਿਸੇ ਦਾ ਵਿਆਹ ਕਰਨਾ ਵਾ, ਕਿਸੇ ਨੇ ਘਰ ਬਣਾਉਣਾ, ਕਿਸੇ ਨੇ ਕੁਝ, ਕਿਸੇ ਨੇ ਕੁਝ, ਸਾਰਾ ਕੁਝ ਹੀ ਰੁੜ ਗਿਆ ਜੀ।
ਉਮੀਦਾਂ ਤਾਂ ਸਾਰੀਆਂ ਤੇ ਪਾਣੀ
ਉਮੀਦਾਂ ਦੇ ਉੱਤੇ ਪਾਣੀ ਫਿਰ ਗਿਆ ਬਿਲਕੁਲ ਹੀ। ਬਾਕੀ ਇਹ ਆ ਕਿ ਇੱਕ ਤੇ ਹੁੰਦੀ ਹੈ ਨਾ ਕਿ ਫਸਲ ਰੁੜ ਗਈ, ਇਹਦੇ ਅੱਗੋਂ ਅਸੀਂ ਫੇਰ ਅਗਲੀ ਫਸਲ ਤੋਂ ਸਹੀ, ਪਰ ਸਾਡੀ ਤੇ ਜ਼ਮੀਨ ਹੀ ਰੁੜ ਗਈ, ਫਸਲ ਕਿੱਥੇ ਬੀਜਾਂਗੇ ਤੇ ਕਿੱਥੋਂ ਉਮੀਦ ਰੱਖਾਂਗੇ? ਸਾਰਾ ਕੁਝ ਹੀ ਟੋਟਲ ਲੋਸਟ ਹੋ ਗਿਆ, ਜ਼ਮੀਨ ਹੀ ਖਤਮ ਹੋ ਗਈ ਬਿਲਕੁਲ। ਹਾਂਜੀ, ਵਾਪਸ ਆਉਣ ਵਾਲੀ ਜਿਹੜੀ ਗੱਲ ਵਾ ਉਹ ਤੁਸੀਂ ਲਾਓਗੇ 5-10 ਸਾਲ ਤੇ ਪੈਂਦੀ ਜਾ ਕੇ, ਜੇ ਕਿਤੇ ਦਰਿਆ ਆਪਣਾ ਵਹਾਅ ਬਦਲਦਾ ਫਿਰ 5-10 ਸਾਲਾਂ ਤੇ ਜਾ ਕੇ ਗੱਲ ਪੈਂਦੀ ਹੈ।
ਉਹਨੂੰ ਬਹੁਤ ਟਾਈਮ ਚਾਹੀਦਾ।
ਉਹਨੂੰ ਟਾਈਮ ਚਾਹੀਦਾ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਵੱਡਾ ਖਰਚਾ ਚਾਹੀਦਾ ਸਾਡੇ ਕੋਲ ਉਹ ਪੈਲੀ ਨੂੰ ਆਬਾਦ ਕਰਨ ਵਾਸਤੇ, ਕਿਉਂਕਿ ਜਦੋਂ ਦਰਿਆ ਨੇ ਪਰੇ ਹੋਣਾ, ਇੱਥੇ ਰੇਤ ਆਉਣੀ ਹੈ, ਕਿਤੇ ਦਾ ਕਿਤੇ ਪਹੁੰਚ ਜਾਣਾ, ਤੁਸੀਂ ਆਪ ਲਾ ਲਓ ਆਈਡੀਆ। ਹਾਂਜੀ।
ਮੈਂ ਡਾਕਟਰ ਸ਼ਾਹਬਾਜ਼ ਸਿੰਘ ਚੀਮਾ ਜੀ, ਮੇਰਾ ਪਿੰਡ ਬਹਾਦਰਪੁਰ ਰਜੋਆ ਜੀ। ਮੇਰੀ ਵੀ ਆਪਣੀ ਜ਼ਮੀਨ 16 ਏਕੜ ਮੇਰੀ ਜ਼ਮੀਨ ਜਿਹੜੀ ਹੈ ਉਹ ਬਿਆਸ ਦਰਿਆ ਨੇ ਆਪਣੇ ਨਾਲ ਬਹਾ ਲਈ ਹੈ ਔਰ ਬਹੁਤ ਵੱਡਾ ਨੁਕਸਾਨ ਕੀਤਾ ਹੈ ਇਸਨੇ। ਔਰ ਮੇਰਾ 16 ਏਕੜ ਹੀ ਨਹੀਂ, ਮੇਰੇ ਨਗਰ ਦਾ ਤਕਰੀਬਨ ਇਸ ਨੇ 200 ਤੋਂ ਵੱਧ ਏਕੜ ਜ਼ਮੀਨ ਜਿਹੜੀ ਹੈ, ਜਿਹੜੀ ਕਿ ਬਹੁਤ ਉਪਜਾਊ ਸੀ, ਉਸ ਨੂੰ ਇਹ ਆਪਣੇ ਨਾਲ ਬਹਾ ਕੇ ਲੈ ਗਿਆ। ਇਸ ਦੇ ਨਾਲ ਦੀ ਨਾਲ ਹੀ ਕਿਉਂਕਿ ਮੈਂ ਇੱਕ ਖੇਤੀਬਾੜੀ ਅਧਿਕਾਰੀ ਵੀ ਹਾਂ ਔਰ ਮੈਂ ਦੇਖਦਾ ਕਿ ਮੇਰੇ ਇਸ ਇਲਾਕੇ ਦੇ ਵਿੱਚ 19 ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ, ਜਿਸ ਦੇ ਵਿੱਚ ਤਕਰੀਬਨ ਕੋਈ 1000 ਏਕੜ ਜਿਹੜਾ ਉਹ ਇਹ ਬਿਆਸ ਦਰਿਆ ਜਿਹੜਾ ਆਪਣੇ ਬਹਾ ਕੇ ਜ਼ਮੀਨ ਜਿਹੜੀ ਉਪਜਾਊ ਉਹ ਲੈ ਗਿਆ ਔਰ ਕਈਆਂ ਕਿਸਾਨਾਂ ਨੂੰ ਉਹ ਬੇਜ਼ਮੀਨੇ ਕਰ ਗਿਆ। ਬਹੁਤ ਦਰਦਨਾਕ ਸੀਨ ਹੈ, ਬਹੁਤ ਮਾੜਾ ਮੰਜ਼ਰ ਹੈ। ਤੁਸੀਂ ਹੁਣ ਵੀ ਮੌਕੇ ਤੇ ਦੇਖ ਰਹੇ ਹੋ ਕਿ ਕਿਵੇਂ ਢੱਗਾਂ ਡਿੱਗ ਰਹੀਆਂ ਨੇ, ਕਿਸ ਤਰ੍ਹਾਂ ਸਾਡੇ ਜਿਹੜੀਆਂ ਫਸਲਾਂ ਨੇ, ਗੰਨੇ ਦੀ ਫਸਲ ਹੈ ਇੱਥੇ ਪ੍ਰਮੁੱਖ ਤੌਰ ਤੇ ਹੁੰਦੀ, ਉਸ ਨੂੰ ਪ੍ਰਭਾਵਿਤ ਕੀਤਾ। ਝੋਨੇ ਦੀ ਫਸਲ ਜਿਹੜੀ ਹੈ ਉਹ ਵੀ ਬਹਾ ਰਿਹਾ ਨਾਲ, ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਤੁਸੀਂ ਹੁਣ ਦੇਖਿਆ ਹੀ ਇੱਥੋਂ ਦਾ, ਕਿਉਂਕਿ ਇੱਕ ਸਾਰੇ ਨਗਰ ਦੇ ਲੋਕ ਤੁਹਾਨੂੰ ਮਿਲੇ ਨੇ, ਇੱਥੇ ਪ੍ਰਭਾਵਿਤ ਕਿਸਾਨ ਮਿਲੇ ਨੇ, ਉਸ ਦੇ ਵਿੱਚ ਸਾਡੇ ਫੌਜੀ ਵੀਰ ਵੀ ਨੇ ਔਰ ਉਹ ਆਏ ਨੇ ਜਿਹੜੇ ਕਿ ਪੈਨਸ਼ਨ ਲੈ ਕੇ ਆ ਕੇ, ਉਹ ਇੱਕ ਮੇਰਾ ਹੀ ਇੱਥੇ ਭਤੀਜਾ ਆਇਆ ਸੀ ਤੇ ਉਸ ਨੂੰ ਸੀਗਾ ਕਿ ਮੈਂ ਸ਼ਹਿਰ ਦੇ ਵਿੱਚ ਚਲਾ ਜਾਂ, ਉਸ ਨੂੰ ਮੈਂ ਹੀ ਪ੍ਰੇਰਿਤ ਕੀਤਾ ਕਿ ਨਹੀਂ ਆਪ ਪੁੱਤਰ ਇੱਥੇ ਆ ਕੇ ਖੇਤੀ ਕਰ, ਔਰ ਉਹ ਖੇਤੀ ਕਰਨ ਲੱਗ ਪਿਆ ਔਰ ਬਹੁਤ ਵਧੀਆ ਪਿਛਲੇ 5 ਸਾਲ ਤੋਂ ਬਹੁਤ ਵਧੀਆ ਖੇਤੀ ਕਰ ਰਿਹਾ ਸੀ। ਦਿਨ ਬ ਦਿਨ ਉਸਨੇ ਫਸਲ ਜਿਹੜੀ ਸੀ ਆਪਣੀ ਵਧਾ ਰਿਹਾ ਸੀਗਾ, ਮੌਕੇ ਮੌਕੇ ਤੇ ਉਹ ਸਾਡੇ ਤੋਂ ਸਲਾਹ ਮਸ਼ਵਰਾ ਵੀ ਲੈਂਦਾ ਸੀਗਾ, ਬਹੁਤ ਉਹਦੀ ਗੰਨੇ ਦੀ ਵਧੀਆ ਉਪਜ ਕਰ ਰਿਹਾ ਸੀਗਾ। ਲੇਕਿਨ ਅਫਸੋਸ ਇਸ ਵਾਰ ਉਸ ਦੀ ਉਹ ਫਸਲ ਜਿਹੜੀ ਉਹ ਨਹੀਂ ਰਹਿ ਰਹੀ, ਉਸ ਦੇ ਨਾਲ ਫਸਲ ਦੇ ਨਾਲ ਦੀ ਨਾਲ ਉਸ ਦੀ ਜ਼ਮੀਨ ਸਾਰਾ ਕੁਝ ਬਹਿ ਗਿਆ। ਫਸਲ ਦਾ ਤਾਂ ਨੁਕਸਾਨ ਤੁਸੀਂ ਇਹ ਆਪ ਦੇਖ ਲਵੋ ਵੀ ਕੋਈ 400 450 ਕੁਇੰਟਲ ਅਗਰ ਗੰਨਾ ਨਿਕਲਣਾ ਤੇ ਉਹ ਤੁਸੀਂ ਦੇਖ ਲਓ ਵੀ ਕਿੰਨੀ ਕੀਮਤ ਹੈ ਔਰ ਉਸ ਤੇ ਉਹਦਾ ਜਿਹੜਾ ਪ੍ਰੋਫਿਟ ਹੋਣਾ ਸੀਗਾ, ਜਿਹੜੇ ਉਸ ਨੂੰ ਪੈਸੇ ਮਿਲਣੇ ਸੀ, ਉਹ ਵੱਖਰੀ ਗੱਲ ਹੈ। ਜਿਹੜਾ ਕੋਈ 35-40 ਕੁਇੰਟਲ ਉਸ ਦਾ ਬੀਜ ਹੈ, ਖਾਦਾਂ ਵਾ, ਉਸ 'ਤੇ ਬਣਾਈ ਆ, ਉਸ ਨੂੰ ਜੋ ਵੀ ਸਪਰੇਅ ਵਗੈਰਾ ਕੀਤੀਆਂ ਨੇ, ਉਹ ਕਿੰਨਾ ਖਰਚਾ ਆਉਂਦਾ ਹੈ? ਬਹੁਤ ਖਰਚਾ, ਤਕਰੀਬਨ 40 ਤੋਂ 50 ਹਜ਼ਾਰ ਰੁਪਇਆ ਉਸ ਦਾ ਤੇ ਲਾਗਤ ਹੀ ਆ ਗਈ ਹੋਏਗੀ। ਫਿਰ ਫਸਲ ਤਿਆਰ ਹੋਈ ਸੀ ਹੁਣ ਤੇ ਉਹ ਸਤੰਬਰ ਮਹੀਨੇ, ਅਕਤੂਬਰ ਨਵੰਬਰ ਦੇ ਵਿੱਚ ਉਹ ਮਿਲ ਦੇ ਵਿੱਚ ਜਾਣਾ ਸੀ ਹੁਣ, ਲੇਕਿਨ ਫਸਲ ਵੀ ਗਈ। ਫਸਲ ਤੇ ਚਲੋ ਛੱਡੋ, ਫਸਲ ਤੇ ਚਲੋ 6 ਮਹੀਨੇ ਬਾਅਦ ਫਿਰ ਕਿਤੋਂ ਨਾ ਕਿਤੋਂ ਆ ਜਾਏਗੀ। ਦੁੱਖ ਤੇ ਇਹ ਆ ਕਿ ਫਸਲ ਹੁਣ ਉਹ ਲਾਵੇਗਾ ਕਿੱਥੇ? ਕਿੱਥੇ ਲਾਵੇਗਾ ਫਸਲ? ਉਹ ਜ਼ਮੀਨ ਹੀ ਰੁੜ ਗਈ। ਦੁੱਖ ਤੇ ਉਸ ਗੱਲ ਦਾ, ਜ਼ਮੀਨ ਹੀ ਗਈ, ਫਸਲ ਤੇ ਚਲੋ 6 ਮਹੀਨੇ ਬਾਅਦ। ਜੱਟ ਜਿਹੜਾ ਨਾ, ਉਹ ਤੁਸੀਂ ਦੇਖਿਆ ਹੋਏਗਾ, ਜੱਟ ਹਮੇਸ਼ਾ, ਕਿਸਾਨ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਔਰ ਕੁਦਰਤੀ ਆਫਤਾਂ ਦੇ ਨਾਲ ਟਾਕਰਾ ਕਰਦਾ ਆ ਰਿਹਾ, ਲੇਕਿਨ ਇੱਥੇ ਆ ਕੇ ਉਹ ਬਿਲਕੁਲ ਫੇਲ ਹੋ ਜਾਂਦਾ ਜਦੋਂ ਉਹਨੇ ਉੱਥੇ ਮਿਹਨਤ ਕਿੱਥੇ ਕਰਨੀ ਹੁਣ। ਤੇ ਇਸ ਕਰਕੇ ਬਹੁਤ ਭਾਰੀ ਨੁਕਸਾਨ ਹੋਇਆ ਸਾਡਾ ਇੱਥੇ।